PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਦੇਸ਼ ਦਾ 76ਵਾਂ ਗਣਤੰਤਰ ਦਿਹਾੜਾ ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਪੂਰੇ ਉਤਸ਼ਾਹ ਤੇ ਚਾਵਾਂ ਨਾਲ ਮਨਾਇਆ ਗਿਆ, ਜਿਸ ਦੌਰਾਨ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗਾਨ ਗਾਇਆ ਗਿਆ ਅਤੇ ਪੰਜਾਬ ਪੁਲਿਸ ਦੀ ਟੁਕੜੀ ਨੇ ਕੌਮੀ ਝੰਡੇ ਨੂੰ ਸਲਾਮੀ ਦਿੱਤੀ। ਵੱਖ-ਵੱਖ ਸਕੂਲੀ ਵਿਦਿਆਰਥੀਆਂ ਨੇ ਦੇਸ਼ ਭਗਤੀ ਦੇ ਗੀਤ ਅਤੇ ਸੱਭਿਆਚਾਰਕ ਆਈਟਮਾਂ ਪੇਸ਼ ਕਰਕੇ ਸਰੋਤਿਆਂ ਦੀ ਵਾਹ-ਵਾਹ ਖੱਟੀ। ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਗਣਤੰਤਰ ਦਿਵਸ ਸਮਾਰੋਹ ਦੌਰਾਨ ਸੰਬੋਧਨ ਕਰਦਿਆਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਨੂੰ ਗਣਤੰਤਰ ਦਿਹਾੜੇ ਦੀ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਕਿ ਸਾਡੇ ਮਹਾਨ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਅਸੀਂ ਅੱਜ ਦੇਸ਼ ਦੇ ਮਹਾਨ ਦਿਹਾੜੇ ਨੂੰ ਮਨਾਉਣ ਦੇ ਯੋਗ ਹੋਏ ਹਾਂ। ਉਹਨਾਂ ਨੇ ਕਿਹਾ ਕਿ ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਦੌਰਾਨ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪੰਜਾਬ ਸਰਕਾਰ ਦੀਆਂ 3 ਸਾਲ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਅਤੇ ਆਖਿਆ ਕਿ ਧਾਰੀਵਾਲ ਤੋਂ ਕਾਦੀਆਂ ਸੜਕ ਨੂੰ ਚੌੜਾ ਕਰਨ, ਡੜਵਾਂ ਰੋਡ ਸੜਕ ਦੀ ਮੁਰੰਮਤ ਕਰਨ ਸਮੇਤ ਧਾਰੀਵਾਲ 'ਚ ਸੀਵਰੇਜ ਪਾਉਣ ਸੰਬੰਧੀ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਹੋ ਗਈਆਂ ਹਨ, ਜਦ ਕਿ ਜਲਦ ਕੰਮ ਸ਼ੁਰੂ ਹੋਵੇਗਾ। ਇਸ ਮੌਕੇ ਤੇ ਸਮੂਹ ਕੌਂਸਲਰਾਂ, ਪੰਚਾਂ, ਸਰਪੰਚਾਂ, ਸਮਾਜ ਸੇਵੀ ਸੰਸਥਾ ਦੇ ਆਗੂਆਂ, ਧਾਰਮਿਕ ਸ਼ਖਸੀਅਤਾਂ ਅਤੇ ਪੱਤਰਕਾਰ ਭਾਈਚਾਰੇ ਨੂੰ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਸਮੇਤ ਸਮੁੱਚੇ ਕੌਂਸਲਰਾਂ ਵੱਲੋਂ ਮੁੱਖ ਮਹਿਮਾਨ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਵੱਲੋਂ ਬਾਖੂਬੀ ਨਿਭਾਈ ਗਈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਉਹ ਸਾਡੇ ਵਾਈਸ ਇੰਦਰਿਆਸ ਜੀ, ਇੰਦਰਿਆਸ ਵੱਲ। ਹੁਣ ਪਹਿਲਾਂ ਸਕੂਲ ਦੇ ਬੱਚਿਆਂ ਨੂੰ ਕਰ ਲਈਏ, ਛੋਟੇ ਬੱਚੇ ਦੇ ਦੇ ਸਕੂਲ। ਹਾਂਜੀ, ਅਸ਼ਵਨੀ ਦੁੱਗਲ ਜੀ ਦੇ ਸਮੂਹ ਐਮਸੀ ਸਾਹਿਬਾਨ ਸੇਖਵਾਂ ਸਾਹਿਬ ਨੂੰ ਸਨਮਾਨਿਤ ਕਰਦੇ ਹੋਏ।
ਬਸ ਆਪਣੇ ਕਿਤੇ ਬਹੁਤ ਜ਼ਰੂਰੀ ਕੰਮ ਲਈ ਅੱਗੇ ਵੀ ਜਾਣਾ। ਅਸ਼ੋਕ ਜੀ ਆਓ, ਆਜੋ ਅਸ਼ੋਕ ਜੀ ਆਓ। ਭਾਜੀ, ਇਹਨੂੰ ਫੜਾ ਦਿਓ, ਬਾਅਦ ਚੋਂ ਆਪੇ ਭੇਜ ਦੇਣਾ। ਇਸ ਤੋਂ ਬਾਅਦ ਇੱਕ ਮਿੰਟ, ਆਓ ਭਾਜੀ ਬਾਜਵਾ ਜੀ, ਪ੍ਰਧਾਨ ਨਾਗੀ ਸਾਹਿਬ, ਬੜੇ ਸਤਿਕਾਰਯੋਗ ਸਾਡੇ ਆਂਟੀ ਜੀ, ਹਰਜੀਤ ਸਿੰਘ ਟਿੱਕਾ ਭਾਜੀ ਸਾਡੇ।
ਠੀਕ ਹੈ ਜੀ।
ਰਾਮ ਸਰਪੰਚ ਜੀ, ਵਿਲੀਅਮ ਹੀਰੋ ਜੀ, ਯੂਨਸ ਵੀ ਆਓ। ਅੰਕਲ ਨਾਗੀ ਜੀ, ਆ ਸਿੰਘ ਜੀ ਬਟਾਲੇ ਤੋਂ, ਪੀਏ ਸਾਹਿਬ, ਬੜੇ ਵੱਡੇ ਭਾਜੀ ਬਹੁਤ, ਜਤਿੰਦਰ ਪਿੰਕਾ ਜੀ।
ਦੇਖ ਕੇ। ਠੀਕ ਹੈ ਜੀ। ਹਾਂਜੀ ਸਰ, ਇੱਧਰ ਦੇਖ।
ਦੇਵ ਸਿੰਘ ਜੀ, ਦੇਵੀ ਸਰਪੰਚ ਜੀ।
ਇੱਕ ਮਿੰਟ। ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ। ਇੰਦਰਜੀਤ ਜੀ, ਪਹਿਲਾਂ ਪ੍ਰੈਸ ਵਾਲੇ ਆਓ ਮੇਰੇ ਭਰਾ, ਇੰਦਰਜੀਤ ਜੀ ਆਓ।
एक दुल्हन, ये दुनिया एक दुल्हन, दुल्हन के I love my India.
ये दुनिया एक दुल्हन, ये दुनिया एक दुल्हन, दुल्हन के माथे की बिंदिया। ये मेरा India, I love my India. ये मेरा India, I love my India.
ਬਹੁਤ ਹੀ ਅੱਛਾ ਇਸ ਬੱਚੇ, ਸਟੈਪਿੰਗ ਸਟੋਨ ਦੇ ਬੱਚੇ ਨੇ ਪਰਫਾਰਮੈਂਸ ਆਪਣੀ ਦਿੱਤੀ, ਛੋਟੇ ਜਿਹੇ ਬੱਚੇ ਨੇ। ਆਟੋ ਯੂਨੀਅਨ ਵਾਲੇ ਇਸ ਬੱਚੇ
ਦੱਸ ਦਿਓ, ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਪਹੁੰਚੇ ਜੇ, ਗਣਤੰਤਰ ਦਿਵਸ ਮਨਾਇਆ ਗਿਆ, ਕੀ ਸੰਦੇਸ਼ ਦੇਣਾ ਚਾਹੁੰਦੇ ਦੇਸ਼ ਵਾਸੀਆਂ ਨੂੰ?
ਅੱਜ ਮੈਂ 76ਵੇਂ ਗਣਤੰਤਰ ਦਿਵਸ ਤੇ ਸਾਰੇ ਹੀ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਮੈਂ ਧਾਰੀਵਾਲ ਵਿਖੇ ਜਿਹੜਾ ਨਗਰ ਕੌਂਸਲ ਦਾ ਦਫ਼ਤਰ ਹੈ, ਇੱਥੇ ਬੜੇ ਧੂਮ-ਧਾਮ ਦੇ ਨਾਲ ਜਿਹੜਾ ਵਾ ਉਹ ਗਣਤੰਤਰ ਦਿਵਸ ਮਨਾਇਆ ਗਿਆ ਵਾ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਜਿਹੜੇ ਆ ਲੋਕਲ ਉਹ ਹਾਜ਼ਰੀ ਭਰੀ ਆ ਔਰ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਬਹੁਤ ਅੱਛੇ ਪਰਫਾਰਮੈਂਸ ਜਿਹੜੀਆਂ ਨੇ ਉਹ ਇੱਥੇ ਦਿੱਤੀਆਂ ਨੇ। ਮੈਂ ਸਾਰੇ ਨਗਰ ਨਿਵਾਸੀਆਂ ਦਾ, ਖਾਸ ਕਰਕੇ ਪ੍ਰਧਾਨ ਜੀ ਹੋਣਾਂ ਦਾ, ਸਾਰੇ ਐਮਸੀ ਸਾਹਿਬਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਉਚੇਚੇ ਤੌਰ ਤੇ ਇਸ ਫੰਕਸ਼ਨ ਦਾ ਜਿਹੜਾ ਵਾ ਹਿੱਸਾ ਬਣਨ ਦਾ ਮੌਕਾ ਦਿੱਤਾ। ਬਾਕੀ ਜਿੱਥੋਂ ਤੱਕ ਵਿਕਾਸ ਦੇ ਕੰਮਾਂ ਦੀ ਗੱਲ ਆ, ਤੇ ਪ੍ਰਧਾਨ ਜੀ ਹੋਣਾਂ ਨੇ ਮੇਰੇ ਧਿਆਨ 'ਚ ਲਿਆਂਦਾ ਕਿ ਖਾਸ ਕਰਕੇ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਚੌੜਿਆ ਕੀਤਾ ਜਾਵੇ ਔਰ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਗ੍ਰਾਂਟਾਂ ਲਿਆਈਆਂ ਜਾਣ। ਸੋ ਇਹ ਮੰਗਾਂ ਅਸੀਂ ਸਾਰੀਆਂ ਇਹਨਾਂ ਦੀਆਂ ਪ੍ਰਵਾਨ ਕਰਕੇ ਔਰ ਹੌਲੀ ਹੌਲੀ ਐਸਟੀਮੇਟ ਬਣਾ ਕੇ ਜਿਹੜਾ ਵਾ ਵਧੀਆ ਢੰਗ ਦੇ ਨਾਲ ਜਿਹੜਾ ਵਾ ਉਹ ਵਿਕਾਸ ਸ਼ਹਿਰ ਦਾ ਕੀਤਾ ਜਾਵੇਗਾ। ਔਰ ਸੀਵਰੇਜ ਦਾ ਕੰਮ ਵੀ ਜਿਹੜਾ ਵਾ ਉਹ ਲਗਭਗ ਅਖੀਰਲੇ ਪੜਾਅ ਤੇ ਜਿਹੜਾ ਪਹੁੰਚ ਗਿਆ। ਸਾਰਾ ਕੁਝ ਜਿਹੜਾ ਹੋ ਚੁੱਕਿਆ, ਸਿਰਫ ਪੰਚਾਇਤ ਨੂੰ ਪੈਸੇ ਟਰਾਂਸਫਰ ਹੋ ਕੇ ਜ਼ਮੀਨ ਟਰਾਂਸਫਰ ਹੋਣੀ ਆ ਔਰ ਉਸ ਤੋਂ ਬਾਅਦ ਟੈਂਡਰ ਲਾ ਕੇ ਜਿਹੜਾ ਵਾ ਸੀਵਰੇਜ ਦਾ ਕੰਮ ਸ਼ੁਰੂ ਹੋਣਾ। ਔਰ ਕੂੜੇ ਦੇ ਡੰਪ ਦਾ ਕੰਮ ਆਲਰੇਡੀ ਜਿਹੜਾ ਵਾ ਉਹ ਵਧੀਆ ਢੰਗ ਦੇ ਨਾਲ ਚੱਲ ਰਿਹਾ ਵਾ ਔਰ ਵਧੀਆ ਢੰਗ ਦੇ ਨਾਲ ਜਿਹੜਾ ਵਾ ਅਸੀਂ ਸ਼ਹਿਰ ਦਾ ਵਿਕਾਸ ਜਿਹੜਾ ਵਾ ਉਹ ਕੀਤਾ ਜਾਊਗਾ।
ਪ੍ਰਧਾਨ ਜੀ, ਗੁਰਦਾਸਪੁਰ 'ਚ ਪੁਲਿਸ ਦੀ ਮੌਜੂਦਗੀ 'ਚ ਖਾਲਿਸਤਾਨ ਜਿੰਦਾਬਾਦ ਦਾ ਨਾਅਰੇ ਲੱਗੇ ਆ, ਕਹਿ ਰਹੇ ਕਿ ਪੰਜਾਬ ਦੀ ਸਰਕਾਰ ਆ ਬਿਲਕੁਲ ਕਾਨੂੰਨ ਵਿਵਸਥਾ ਫੇਲ ਹੋ ਗਈ ਆ, ਕਦੇ ਮਤਲਬ ਵੀ ਇਹ ਬੰਬ ਅਟੈਕ ਹੋ ਰਹੇ ਆ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਵੇਖੋ, ਗੱਲ ਇਹ ਆ, ਇਹ ਵਿਰੋਧੀਆਂ ਦਾ ਪ੍ਰੋਪੇਗੈਂਡਾ ਵਾ। ਹਾਲਾਤ ਤੁਸੀਂ ਬਾਹਰਲੇ ਸੂਬਿਆਂ 'ਚ ਜਾ ਕੇ ਵੇਖੋ, ਇਹਦੇ ਨਾਲੋਂ ਵੀ ਖਰਾਬ ਨੇ। ਸੋ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਲੋਕ ਤੇ ਬੜੇ ਅਮਨ ਸ਼ਾਂਤੀ ਵਾਲੇ ਲੋਕ ਨੇ, ਬੜੇ ਵਧੀਆ ਢੰਗ ਨਾਲ ਰਹਿਣ ਵਾਲੇ ਲੋਕ ਨੇ। ਅਸੀਂ ਤੇ ਦੇਸ਼ ਤੇ ਕੁਰਬਾਨ ਹੋਣ ਵਾਲੇ ਲੋਕ ਆ। ਅਜੇ ਕੱਲ੍ਹ ਹੀ ਇੱਕ ਕਲਾਨੌਰ ਦੇ ਜਿਹੜੇ ਆਪਣੇ ਫੌਜ 'ਚ ਨੌਜਵਾਨ ਸਨ, ਉਹਨਾਂ ਨੇ ਸ਼ਹਾਦਤ ਦਿੱਤੀ ਹੈ ਦੇਸ਼ ਦੇ ਲਈ। ਸੋ ਸਾਡਾ ਤੇ ਜਿਹੜਾ ਸੂਬਾ ਵਾ, ਉਹ ਤਾਂ ਦੇਸ਼ ਨੂੰ ਜਿਹੜਾ ਵਾ ਬਾਰਡਰਾਂ ਤੇ ਜਿਹੜੇ ਲੱਗੇ ਆ, ਸਭ ਤੋਂ ਵੱਧ ਪੰਜਾਬੀ ਸਾਡੇ ਬੱਚੇ ਲੱਗੇ ਹੋਏ ਆ ਬਾਰਡਰਾਂ ਦੇ ਉੱਤੇ ਔਰ ਦੇਸ਼ ਨੂੰ ਜਿਹੜੀ ਆ ਉਹ ਸੁਰੱਖਿਆ ਦੇ ਰਹੇ ਆ। ਸੋ ਅਸੀਂ ਤਾਂ ਦੇਸ਼ ਭਗਤ ਲੋਕ ਆ ਔਰ ਐਦਾਂ ਦੇ ਜਿਹੜੇ ਆ ਸ਼ਰਾਰਤੀ ਅਨਸਰਾਂ ਵੱਲੋਂ ਜੋ ਵੀ ਕੀਤਾ ਗਿਆ ਵਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬੀ ਜਿਹੜੇ ਆ ਇਹ ਦੇਸ਼ ਨੂੰ ਜਿੱਦੇ ਵੀ ਕਿਤੇ ਲੋੜ ਪਈ ਆ, ਚਾਹੇ ਕੋਈ ਜੰਗ ਹੋਵੇ, ਚਾਹੇ ਅੰਨ ਭੰਡਾਰ ਭਰਨ ਦੀ ਗੱਲ ਹੋਵੇ, ਹਮੇਸ਼ਾ ਪੰਜਾਬ ਨੇ ਜਿਹੜਾ ਵਾ ਅੱਗੇ ਲੱਗ ਕੇ ਰੋਲ ਅਦਾ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ 26 ਜਨਵਰੀ ਮਨਾਈ ਗਈ।
26 ਜਨਵਰੀ ਦਾ ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਜਾਣਦੇ ਹੋ ਵੀ 26 ਜਨਵਰੀ ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ ਸੀ 1950 ਦੇ ਵਿੱਚ। ਅਸੀਂ ਸਾਰੇ ਹਿੰਦੂ, ਸਿੱਖ, ਕ੍ਰਿਸਚੀਅਨ, ਮੁਸਲਮਾਨ ਸਾਰੇ ਇਕੱਠੇ ਹੋ ਕੇ ਇਹੀ ਤਿਉਹਾਰ ਮਨਾਉਂਦੇ ਨੇ। ਤੁਸੀਂ ਦੇਖਿਆ ਅੱਜ ਧਾਰੀਵਾਲ ਦੇ ਵਿੱਚ ਕਿੰਨੀ ਖੁਸ਼ੀ ਦੇ ਨਾਲ ਮਨਾਇਆ ਗਿਆ, ਕਿੰਨੀ ਪਬਲਿਕ ਆਈ ਹੈ, ਕਿੰਨਾ ਇਕੱਠ ਹੋਇਆ ਵਾ ਤੇ ਬਹੁਤ ਆਨੰਦ ਲਿਆ। ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਤੇ ਬੜੇ ਅੱਛੇ ਸਕੂਲਾਂ ਵਾਲਿਆਂ ਨੇ ਕਾਰਜਕ੍ਰਮ ਕੀਤੇ ਆ। ਮੈਂ ਉਹਨਾਂ ਦੇ ਸਕੂਲ ਦੇ ਜਿੰਨੇ ਵੀ ਪ੍ਰਿੰਸੀਪਲ ਆ, ਸਟਾਫ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਬੱਚਿਆਂ ਨੂੰ ਬੜੀ ਅੱਛੀ ਐਜੂਕੇਸ਼ਨ ਦਿੱਤੀ ਹੈ, ਜਿਨ੍ਹਾਂ ਨੇ ਅੱਜ ਬੜਾ ਵਧੀਆ ਕਰਤੱਵ ਵਿਖਾਏ ਨੇ। ਫਿਰ ਬਹੁਤ ਹੀ ਸੂਝਵਾਨ ਜਿਹੜੇ ਧਾਰੀਵਾਲ ਦੇ, ਉਹਨਾਂ ਨੇ ਬੜਾ ਅੱਛਾ ਦੱਸਿਆ ਦੇਸ਼ ਵਾਸਤੇ। ਤੇ ਸਾਨੂੰ ਸਾਰਿਆਂ ਨੂੰ ਅਸੀਂ ਜਿਸ ਤਰ੍ਹਾਂ ਸਾਡੀ ਟੀਮ ਬੜੀ ਅੱਛੀ ਆ ਨਗਰ ਕੌਂਸਲ ਦੀ, ਸਾਰੇ ਐਮਸੀ ਅਸੀਂ ਇਕੱਠੇ ਆ। ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨੇ ਆ ਵੀ ਜਿਸ ਤਰ੍ਹਾਂ ਅਸੀਂ ਆਪਣਾ ਸ਼ਹਿਰ ਨੂੰ ਇਕੱਠੇ ਹੋ ਕੇ ਸਾਫ਼ ਸੁਥਰਾ ਤੇ ਸੁੰਦਰ ਬਣਾਈਏ, ਜਿਹੜੀ ਸਾਡੀ ਮਦਦ ਆ ਅਸੀਂ ਤੁਹਾਨੂੰ ਕਰਨ ਨੂੰ ਅਸੀਂ ਤਿਆਰ ਆ, ਜਿੱਥੇ ਸਾਡੀ ਲੋੜ ਆ ਅਸੀਂ ਹਾਜ਼ਰ ਆ। ਤੇ ਮੈਂ ਫਿਰ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਨਗਰ ਕੌਂਸਲ ਦੇ ਐਮਸੀਆਂ ਵੱਲੋਂ ਗਣਤੰਤਰ ਦਿਵਸ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।